Nangis kami, nanggeram terangis kami, nanggeram terangis kami. Dunia ini bohong, nanggeram terangis kami, dunia ini bohong, nanggeram terangis kami. Dunia ini

ਸਤਿ ਆਦਿ ਆਮੀ ਧੰ ਮੰਤਰਨ ਕਿਸ ਸਾਮੀ ਸਤਿ ਆਦਿ ਆਮੀ ਤੰਦਰੰ ਕਰਨ ਜਿਸ ਸਾਮੀ ਤਿਹਨਾ ਘਮਨੰ ਬ੍ਰਿ ਬੂਨੰ ਆਮ ਆਦਿ ਆਮੀ ਜੀ ਪਵਾਕ ਦੇ ਬਤਿਆ ਨੇ ਤਨ ਅਰਸਾ ਸੀ ਜਾਉ ਗਿਆ ਅਗਵੇ ਰੂਜਾ ਤੰਲੀ ਦੇ ਪਟੂ ਦਾ ਜਾਉ ਕੇ ਸੁਬਾਨਾ ਦੀਪਾਦਾ ਵੇਰਾਮੀ ਤੈਖਾ ਬਰੰਤਮਾਰੀਯਾਮਿ ਪਾਨਾਦੀਪਾਦਾ ਵੇਰਾਮੀ ਤੈਖਾ ਬਰੰਤਮਾਰੀਯਾਮਿ ਅ ਅਰਿਨਾ ਦਾਣਾ ਵੇਰਾਮੀ ਤੈਖਾ ਬਰੰਤਮਾਰੀਯਾਮਿ ਅ ਅਰਿਨਾ ਦਾਣਾ ਵੇਰਾਮੀ ਤੈਖਾ ਬਰੰਤਮਾਰੀਯਾਮਿ ਅ ਜਮਸਰੀਯਾ ਵੇਰਾਮੀ ਤੈਖਾ ਬਰੰਤਮਾਰੀਯਾਮਿ ਅ ਜਮਸਰੀਯਾ ਵੇਰਾਮੀ ਤੈਖਾ ਬਰੰਤਮਾਰੀਯਾਮਿ ਪੁਜਾਵਾਰਾ ਵੇਰਾਮੀ ਤੈਖਾ ਬਰੰਤਮਾਰੀਯਾਮਿ ਪੁਜਾਵਾਰਾ ਵੇਰਾਮੀ ਤੈਖਾ ਬਰੰਤਮਾਰੀਯਾਮਿ ਧੁਰਾਮੀਰੀਯ ਮਿਸਾ ਪਮਾਰਾ ਸਨੋ ਵਿਰਾਮੀ ਤਿਖਾ ਬਰੰਤ ਮਹਾਰਿਯਾਮਿ ਤੁਰਾਮਿਯਾਮਿ ਸਭ ਬੋਨ ਰਤਨੋ ਵਿਰਾਮੀ ਤਿਖਾ ਬਰੰਤ ਮਹਾਰਿਯਾਮਿ ਕੁਇ ਕਾਲ ਬੋਧਨਾ ਵਿਰਾਮੀ ਤਿਖਾ ਬਰੰਤ ਮਹਾਰਿਯਾਮਿ ਕੁਇ ਕਾਲ ਬੋਧਨਾ ਵਿਰਾਮੀ ਤਿਖਾ ਬਰੰਤ ਮਹਾਰਿਯਾਮਿ ਨਿਸਸ ਨਿਸਸ ਦੀਤਾ ਦੀਤਾ ਵਾਦੀਤਾ ਵਾਦੀਤਾ ਵਿਤੁਕ ਉਤੁਕ ਤਤਨਾ ਤਤਨਾ ਵਿਰਾਮਿਤੇ ਖਾਬਰਾਂ ਦਾ ਮਾਰੀ ਜਾਮੀ ਵਿਰਾਮਿਤੇ ਖਾਬਰਾਂ ਦਾ ਮਾਰੀ ਜਾਮੀ ਮਾਲਾ ਘੰਡਾ ਮਾਲਾ ਘੰਡਾ ਵੀਲੇ ਪੰਨਾ ਵੀਲੇ ਪੰਨਾ ਕਾਰਨਾ ਕਾਰਨਾ ਮੰਦਨਾ ਮੰਦਨਾ ਮੂਨਾ ਥਾਨਾ ਵਿਰਾਮਿਤੇ ਖਾਬਰਾਂ ਦਾ ਮਾਰੀ ਜਾਮੀ ਵਿਬੁਦਨਾ ਥਾਨਾ ਵਿਰਾਮਿਤੇ ਖਾਬਰਾਂ ਦਾ ਮਾਰੀ ਜਾਮੀ ਉਹ ਸਾਧਿਆ ਨਾ ਮਹਾਦਿਆ ਨਾ ਵਿਰਾਮਿਤੇ ਖਾਬਰਾਂ ਦਾ ਮਾਰੀ ਜਾਮੀ ਉਹ ਸਾਧਿਆ ਨਾ ਮਹਾਦਿਆ ਨਾ ਵਿਰਾਮਿਤੇ ਖਾਬਰਾਂ ਸੰਭਾਗ ਤਰ ਰੁਪਾ ਅਗਤਾ ਗਰ ਅਗਤਾ ਪ੍ਰਿਖਾਣਾ ਪ੍ਰਿਖਾਣਾ ਇਰਾਮਿ ਸੈਖਾ ਅਵਰੰਦ ਮਾਰਿ ਆਮੀ ਓਯਾਮਿ ਤਰਗੰ ਗਰ ਅਵਰੰਦ ਮਾਰਿ ਆਮੀ ਇਤਿ ਦਿਨੇ ਨਾ ਤੁਹਾਡਾ ਦਾਤਾ ਮੇਰਾ ਕਬਿਜ਼ਾ ਤੀਲੰ ਧੰਮੰ ਤਰਗੰ ਗੱਟਵਾ ਅਪਮਾਨ ਦੇਨ ਤਮਾ ਦੇਠ ਆਮਾ ਅੰਦਿ ਬਿਨ ਆ ਕੇ ਕੋ ਥੁਮਿ ਨੀ ਨੀ ਕੋ ਨੋ သဏ္ဏာအဓိကဝေဘိလက်ဘာနော်အရင်အခွင့်နာမည်အောက်ကြတယ်ပြဦးနော်အားရရုံသဏ္ဏာဒီကသဏ္ဏာဒီကဆိုတာတာနာရောဒီသဏ္ဏာเนี่ยဘုရားဂုဏ်ကြီးเจ้าမှာသဏ္ဏာအပြည့်เนี่ยဝင့်လာတာနော်เจ้าရဲ့အကျိုးလေจุ za ဆောင်ရွက်နေတဲ့ပုံမျိုးဖြစ်တော့နော်တွေ့နိုင်နေများจุ za 哎，外 <laughs>、就是、面那面个瓦刀瓦，巴勒多。瓦刀瓦。这瓦刀瓦说，它是哪一？阿刀瓦，这会要不，它哪去一样的？穿的袄，喏，温柔飘，你不爱温柔飘。瓦刀瓦说到，他们哩，会比较，阿勒能会不了好喽。瓦刀瓦，瓦刀瓦，瓦刀瓦都靠不住，对呀。对呀。瓦刀瓦。 ယံသနာဓိကဘယဝတဝဘယဝေယဘလူခောရုဝတဝဝေယဘလူခောရုသနာဓိကဘေလောကေတေရလုစင်ရာမိဥပိဇာယောမေဋိုက်ဆိုဥပိဇာယောမေတန်ဒီတန်ဒီဟောဟိဟောဟိဥပိဇာယောမေဥပိဇာယောတန်ဒီတန်ဒီဟောဟိဟောဟိဥပိဇာယောမေဥပိဇာယောမေတန်ဒီတန်ဒီ kɔhi kògbésá yọ òkèèdè ńlẹ kògbé ẹgbẹ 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 ẹgbọ nígbà déjà ṣoṣo má lọọ mú ọtọ kòmí tẹsí alé kòmí tẹsí alé tìjọba ọmọ asọndiya tẹkù tsa kpa kpa dídìínà tàmade ta kpanahò mianu kpanahò gbẹdà kpanah ẹtina buwaku luw eyanwulio sun yio. ကာနအဖြစ်မှတဏှာရဲ့လွတ်မြောက်ရာကိုရှာဖွေမယ်အချို့ဝေရာပုပ်ပုံလူပုပ်ပုံရလို့အမှုရာနဲ့တမ္မာဓိဋ္ဌိပြည့်စုံအောင်လည်နိုင်ကြပါသည်ဘာမှမဟုတ်ဘူးဘာမှမဟုတ်ဘူး